ED ਦੇ ਬਾਰ-ਬਾਰ ਸੰਮਣ ਭੇਜਣ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ kejriwal ਪੇਸ਼ ਨਹੀਂ ਹੋ ਰਹੇ ਤੇ ਉੱਥੇ ਹੀ ਹੁਣ ED ਦੇ ਵੱਲੋਂ ਕੋਰਟ ਨੂੰ ਲੈ ਕੇ ਦਾਅਵਾ ਵੱਡਾ ਕੀਤਾ ਗਿਆ ਹੈ ਤੇ ਜਿਸ ਦੇ ਦੌਰਾਨ ED ਦੇ ਵੱਲੋਂ ਕਿਹਾ ਗਿਆ ਹੈ ਕਿ kejriwal ਨੂੰ ਲੈ ਕੇ ਸਾਡੇ ਕੋਲ ਦਸਤਾਵੇਜ਼ ਹਨ ਅਤੇ ਕਾਨੂੰਨ ਤਹਿਤ ਜੋ ਵੀ ਸਾਡੇ ਅਧਿਕਾਰ ਬਣਦੇ ਨੇ ਅਸੀਂ ਜ਼ਰੂਰ ਕਰਾਂਗੇ। ਤੇ ਜਿਸ ਨੂੰ ਲੈ ਕੇ kejriwal, Delhi ਦੇ ਮੁੱਖ ਮੰਤਰੀ ਅਰਵਿੰਦ kejriwal ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੇ ਦੱਸ ਦਈਏ ਕਿ ਅੱਜ ਉਹਨਾਂ ਦੀ ਪੇਸ਼ੀ ਤੇ 11:30 ਵਜੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਸੀ ਤੇ ਜਿਸ ਦੇ ਦੌਰਾਨ ਅੱਜ ਸੁਣਵਾਈ ਹੋਣੀ ਸੀ ਤੇ 11:30 ਵਜੇ ਤੋਂ ਲੈ ਕੇ ਉਹ ਪੇਸ਼ ਨਹੀਂ ਹੋਏ ਤੇ ਜਿਸ ਦੇ ਦੌਰਾਨ ਹੁਣ 2:30 ਵਜੇ ਇਹ ਸਮਾਂ ਰੱਖ ਦਿੱਤਾ ਹੈ ਤੇ 2:30 ਵਜੇ ਅਗਲੀ ਸੁਣਵਾਈ ਕੀਤੀ ਜਾਵੇਗੀ। ਤੇ ਜਿਸ ਦੇ ਦੌਰਾਨ ਹੁਣ ED ਦੇ ਵੱਲੋਂ ਦਿੱਲੀ ਦੇ ਹਾਈ ਕੋਰਟ ਨੂੰ ਲੈ ਕੇ ਵੱਡਾ ਦਾਅਵਾ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਸਾਡੇ ਕੋਲ kejriwal ਨੂੰ ਲੈ ਕੇ ਦਸਤਾਵੇਜ਼ ਹਨ ਤੇ ਕਾਨੂੰਨ ਤਹਿਤ ਜੋ ਵੀ ਬਣਦਾ ਹੈ ਉਹ ਅਸੀਂ ਜ਼ਰੂਰ ਕਰਾਂਗੇ। ਤੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ kejriwal ਨੂੰ 9 ਸੰਮਣ ਭੇਜੇ ਗਏ ਨੇ ਤੇ ਦਿੱਲੀ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਤੇ ਜਿਸ ਦੇ ਦੌਰਾਨ ਉਹਨਾਂ ਨੂੰ 9 ਸੰਮਣ ਭੇਜਿਆ ਗਿਆ, ਪਰੰਤੂ ਉਹਨਾਂ ਨੇ ਸੰਮਣਾਂ ਨੂੰ ਗੈਰ ਕਾਨੂੰਨੀ ਦੱਸਿਆ ਤੇ ਉਹਨਾਂ ਨੇ ਕਿਹਾ ਕਿ ਬੀਜੇਪੀ ਚਾਲਾਂ ਚੱਲ ਰਹੀ ਹੈ ਤੇ ਸਾਨੂੰ ਜਿਹੜੀਆਂ ਪਾਰਟੀ ਨੂੰ ਸਾਡੀ ਨੂੰ ਗਿਰਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਹੁਣ ED ਦੇ ਵੱਲੋਂ ਜਿਹੜਾ ਇਸ ਗੱਲ ਨੂੰ ਲੈ ਕੇ ਵੱਡਾ ਦਾਅਵਾ ਕੋਰਟ ਦੇ ਵਿੱਚ ਕੀਤਾ ਗਿਆ ਹੈ ਤੇ ਦੱਸ ਦਈਏ ਕਿ ਜੋ ਜਲ ਬੋਰਡ ਦੇ ਵੱਲੋਂ ਵੀ ਜਿਹੜਾ ਸੰਮਣ ਭੇਜ ਕੇ ਤਲਬ ਕੀਤਾ ਗਿਆ ਤੇ ਜਿਸ ਦੇ ਦੌਰਾਨ ਦਿੱਲੀ ਨੂੰ ਰਾਊਜ਼ ਐਵਨਿਊ ਕੋਰਟ ਦੇ ਵਿੱਚ ਉਹਨਾਂ ਦੀ ਫਿਜ਼ੀਕਲ ਤੌਰ ਤੇ ਪੇਸ਼ੀ ਹੋਈ ਤੇ ਉੱਥੇ ਹੀ ਉਹਨਾਂ ਨੂੰ 2 ਜ਼ਮਾਨਤਾਂ ਵੀ ਮਿਲੀਆਂ ਤੇ ਜਿਸ ਦੇ ਦੌਰਾਨ kejriwal ਨੂੰ ਲੈ ਕੇ ਫਿਰ ਤੋਂ ਜਿਹੜਾ ਨੌਵਾਂ ਸਮਨ ਭੇਜਿਆ ਗਿਆ ਤੇ ਬਾਰ-ਬਾਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ kejriwal ਪੇਸ਼ ਨਾ ਹੋਣ ਤੇ ਹੁਣ ED ਦੇ ਵੱਲੋਂ ਦਿੱਲੀ ਦੇ ਕੋਰਟ ਨੂੰ ਲੈ ਕੇ ਇੱਕ ਵੱਡਾ ਦਾਅਵਾ ਕੀਤਾ ਗਿਆ। ਤੇ ਇਸ ਦੇ ਦੌਰਾਨ ਦੱਸ ਦਈਏ ਕਿ ਜਿਹੜਾ ਦਿੱਲੀ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਲਗਾਤਾਰ ਆਪ ਸਰਕਾਰ ਨੂੰ ਵੱਡੇ ਝਟਕੇ ਲੱਗ ਰਹੇ ਹਨ। kejriwal ਨੂੰ ਜਿਹੜੇ ਇਸ ਗੱਲ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਗ੍ਰਿਫਤਾਰੀ ਤੇ ਰੋਕ ਤੇ ਹੁਣ ਸੁਣਵਾਈ ਨੂੰ ਵੀ ਲੈ ਕੇ ਕਹਿ ਦਿੱਤਾ ਗਿਆ ਕਿ 2:30 ਵਜੇ ਅੱਜ ਸੁਣਵਾਈ ਹੋਵੇਗੀ ਤੇ 11:30 ਵਜੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਸੀ, ਪਰੰਤੂ ਉਹ ਪੇਸ਼ ਨਹੀਂ ਹੋਏ ਤੇ ਜਿਸ ਦੇ ਦੌਰਾਨ ਹੁਣ 2:30 ਵਜੇ ਅਗਲੀ ਸੁਣਵਾਈ ਹੋਵੇਗੀ। ਤੇ ਦਿੱਲੀ ਦੇ ਮੁੱਖ ਮੰਤਰੀ ਨੂੰ ਅਰਵਿੰਦ kejriwal ਨੂੰ ਲੈ ਕੇ ਹੁਣ ED ਦੇ ਵੱਲੋਂ ਦਿੱਲੀ ਦੇ ਹਾਈ ਕੋਰਟ ਨੂੰ ਲੈ ਕੇ ਜਿਹੜਾ ਇੱਕ ਵੱਡਾ ਦਾਅਵਾ ਕੀਤਾ ਹੈ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ kejriwal ਨੂੰ ਲੈ ਕੇ ਸਾਡੇ ਕੋਲ ਦਸਤਾਵੇਜ਼ ਹਨ ਤੇ ਕਾਨੂੰਨ ਤਹਿਤ ਜੋ ਵੀ ਬਣਦਾ ਅਸੀਂ ਜ਼ਰੂਰ ਕੰਮ ਕਰਾਂਗੇ। ਤੇ ਜਿਸ ਦੇ ਦੌਰਾਨ ਗ੍ਰਿਫਤਾਰੀ ਨੂੰ ਲੈ ਕੇ ਵੀ ਸਵਾਲ ਉੱਠ ਰਹੇ ਨੇ ਤੇ ਉੱਥੇ ਹੀ ਕਿਹਾ ਜਾ ਰਿਹਾ ਹੈ ਕਿ ਸੂਤਰਾਂ ਦੇ ਹਵਾਲੇ ਤੋਂ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ kejriwal ਨਾ ਪੇਸ਼ ਹੋਣ ਤੇ ਉਹਨਾਂ ਦੀ ਵੱਡੀ ਗ੍ਰਿਫਤਾਰੀ ਵੀ ਹੋ ਸਕਦੀ ਹੈ ਤੇ ਜਿਸ ਨੂੰ ਲੈ ਕੇ ਲਗਾਤਾਰ ਵਿਰੋਧੀਆਂ ਦੇ ਵੱਲੋਂ ਪਲਟਵਾਰ ਵੀ ਕੀਤੇ ਜਾ ਰਹੇ ਨੇ। ਤੇ ਉੱਥੇ ਹੀ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ kejriwal ਨੂੰ ਲੈ ਕੇ ਇਹ ਵੀ ਕਿਹਾ ਜਾ ਰਿਹਾ ਕਿ ਜੇਕਰ ਇੰਨੇ ਹੀ ਕੱਟੜ ਇਮਾਨਦਾਰ ਨੇ ਤਾਂ ਉਹ ED ਸਾਹਮਣੇ ਪੇਸ਼ ਹੋਣ, ਕਿਉਂ ਨਹੀਂ ਆਪਣੀ ਪੇਸ਼ੀ ਦੇ ਰਹੇ? ਤੇ ਜਿਸ ਦੇ ਦੌਰਾਨ ਇੱਕ ਪਾਸੇ ਲੋਕ ਸਭਾ ਚੋਣਾਂ ਦੇ ਦਿਨ ਵੀ ਨੇੜੇ ਆ ਗਏ ਨੇ ਤੇ ਵੋਟਾਂ ਦੇ ਦਿਨ ਜਿਹੜੇ ਨੇੜੇ ਆ ਰਹੇ ਨੇ ਤੇ ਜਿਸ ਦੇ ਦੌਰਾਨ ਆਪ ਸਰਕਾਰ ਨੂੰ ਇੱਕ ਵੱਡੇ ਝਟਕੇ ਲੱਗ ਰਹੇ ਨੇ। ਤੇ ਉੱਥੇ ਹੀ ਦੱਸ ਦਈਏ ਕਿ ਹੁਣ ED ਦੇ ਵੱਲੋਂ ਦਿੱਲੀ ਦੇ ਕੋਰਟ ਨੂੰ ਲੈ ਕੇ ਵੱਡਾ ਦਾਅਵਾ ਕੀਤਾ ਗਿਆ ਹੈ ਤੇ ਉਹਨਾਂ ਨੇ ਕਿਹਾ ਕਿ kejriwal ਨੂੰ ਲੈ ਕੇ ਸਾਡੇ ਕੋਲ ਦਸਤਾਵੇਜ਼ ਨੇ ਤੇ ਕਾਨੂੰਨ ਤਹਿਤ ਜੋ ਵੀ ਸਾਡੇ ਅਧਿਕਾਰ ਬਣਦੇ ਨੇ ਉਹ ਜ਼ਰੂਰ ਕਰਾਂਗੇ। ਤੇ ED ਦੇ ਵੱਲੋਂ ਇਹ ਵੱਡਾ ਦਾਅਵਾ ਜਿਹੜਾ ਕੋਰਟ ਨੂੰ ਕਰ ਦਿੱਤਾ ਗਿਆ ਹੈ ਤੇ ਹੁਣ ਆਪ ਸਰਕਾਰ ਨੂੰ ਇੱਕ ਵੱਡੇ ਝਟਕੇ ਵੀ ਲੱਗ ਰਹੇ ਨੇ। ਤੇ ਦੱਸ ਦਈਏ ਕਿ ਲਗਾਤਾਰ ਆਮ ਆਦਮੀ ਪਾਰਟੀ ਦੇ ਵਿੱਚ ਇਸ ਗੱਲ ਨੂੰ ਲੈ ਕੇ ਲਗਾਤਾਰ ਵਿਰੋਧੀਆਂ ਤੇ ਬੀਜੇਪੀ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ kejriwal ਨੂੰ ਲੈ ਕੇ ਜਿਹੜੀ 2:30 ਵਜੇ ਸੁਣਵਾਈ ਵੀ ਹੋਵੇਗੀ ਤੇ ਜਿਸ ਦੇ ਦੌਰਾਨ ਦੱਸ ਦਈਏ ਕਿ ਹੁਣ ਲਗਾਤਾਰ ਸਿਆਸਤ ਦਾ ਪਾਰਾ ਚੜ੍ਹਦਾ ਜਾ ਰਿਹਾ ਤੇ ਇੱਕ ਵਾਰ ਫਿਰ ਤੋਂ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸਿਆਸਤ ਭਖੀ ਹੈ।